ਨਾਮ ਦੱਸ ਕੇ ਮੈਂ ਜਤਿੰਦਰ ਸਿੰਘ ਸ਼ੀਨਾ ਸੂਬਾ ਮੀਤ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਅੱਜ ਅਮਰਸਰ ਜ਼ਿਲ੍ਹੇ ਚੋਂ ਹਜ਼ਾਰਾਂ ਦੀ ਗਿਣਤੀ ਚ ਕਿਸਾਨ ਜਿਹੜੇ ਆ ਉਹ ਕਿਰਤੀ ਕਿਸਾਨ ਯੂਨੀਅਨ ਤੇ ਸੰਯੁਕਤ ਕਿਸਾਨ ਮੋਰਚੇ ਚ ਸ਼ਾਮਲ ਦੂਜੀਆਂ ਜਥੇਬੰਦੀਆਂ ਦੀ ਗਵਾਈ ਚ ਦਿੱਲੀ ਨੂੰ ਰੇਲਵੇ ਸਟੇਸ਼ਨ ਅਮਰਸਰ ਤੋਂ ਜਾਣ ਲਈ ਤਿਆਰ-ਬਰ ਤਿਆਰ ਖੜੀਆਂ ਨੇ ਔਰ ਕੱਲ ਨੂੰ ਜਿਹੜੀ ਦਿੱਲੀ ਜਲਿਆਲੀ ਹੋਣੀ ਆ ਉਹਦੇ ਚੋਂ ਪੰਜਾਬ ਚੋਂ ਘੱਟੋ ਘੱਟ 50 ਹਜ਼ਾਰ ਕਿਸਾਨ ਮਜ਼ਦੂਰ ਤੇ ਹੋਰ ਛੋਟੇ ਕਾਰੋਬਾਰੀ ਤੇ ਲਹਿਰ ਦੇ ਹਮਦਰਦ ਲੋਕ ਜਿਹੜੇ ਆ ਉਹ ਉੱਥੇ ਜਿਹੜੇ ਸ਼ਮੂਲੀਅਤ ਕਰਨਗੇ ਲੱਖਾਂ ਦੀ ਰੈਲੀ ਕਰਨ ਉਹ ਜਿਹੜੇ ਆ ਉਹ ਦਿੱਲੀ ਦੇ ਆਮ ਲੀਲਾ ਮੈਦਾਨ ਵਿੱਚ ਹੋਊਗੀ ਔਰ ਇਸ ਰੈਲੀ ਨੂੰ ਸਰਕਾਰ ਦਾ ਜਿਹੜਾ ਸਰਕਾਰ ਨੇ ਇਹ ਧਿਆ ਕੀਤਾ ਸੀਗਾ ਪੀ ਦਿੱਲੀ ਚ ਕਿਸਾਨਾਂ ਨੂੰ ਵੜ ਨਹੀਂ ਦੇਣਾ ਇਹ ਰੈਲੀ ਦੀ ਹਲਚਲ ਵੇਖ ਕੇ ਕਿਸਾਨਾਂ ਦੀ ਤਿਆਰੀ ਵੇਖ ਕੇ ਸਰਕਾਰ ਜਿਹੜੀ ਆ ਉਹਨੇ ਸਾਡੀ ਲੀਡਰਸ਼ਿਪ ਨੂੰ ਸੱਦ ਕੇ ਗੱਲਬਾਤ ਕਰਕੇ ਤੇ ਮਨਜ਼ੂਰੀ ਦਿੱਤੀ ਆ ਇਹ ਮਨਜ਼ੂਰੀ ਸੰਯੁਕਤ ਕਿਸਾਨ ਮੋਰਚੇ ਦੀ ਸ਼ਕਤੀ ਦੇ ਕੇ ਸਰਕਾਰ ਚੁਕੀ ਆ ਨਹੀਂ ਤੇ ਜੇ ਸਰਕਾਰ ਰੋਕਦੀ ਤਾਂ ਸਾਰੇ ਦੇਸ਼ ਦੇ ਵੱਡੇ ਮੋਰਚੇ ਜਿਹੜੇ ਸਰਕਾਰ ਨੂੰ ਇਸ ਗੱਲ ਦੀ ਸੂਚਨਾ ਹੈ ਵੀ ਲੱਗਣਗੇ ਸੋ ਇੱਕ ਦਿਨ ਦੀ ਰੈਲੀ ਕਰਕੇ ਸੰਯੁਕਤ ਕਿਸਾਨ ਮੋਰਚਾ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਸੰਯੁਕਤ ਕਿਸਾਨ ਮੋਰਚਾ ਜੇ ਆਪਾਂ ਜੇ ਇਕੱਠੇ ਹੋ ਕੇ ਲੜੀਏ ਤਾਂ ਦੇਸ਼ ਦੀ ਸਰਕਾਰ ਸਾਨੂੰ ਦਿੱਲੀ ਜਾਣ ਤੋਂ ਰੋਕ ਨਹੀਂ ਸਕਦੀ ਤੇ ਇਕੱਠੇ ਹੋ ਕੇ ਆਪਾਂ ਆਪਣੀਆਂ ਮੰਗਾਂ ਜਿਹੜੀਆਂ ਨੇ ਐਮਐਸਪੀ ਦਾ ਗਰੰਟੀ ਕਾਨੂੰਨ ਵੀ ਬਣੂਗਾ ਔਰ ਕਰਜ਼ਾ ਜਿਹੜਾ ਉਹ ਵੀ ਰੱਦ ਹੋਊਗਾ ਔਰ ਮਜ਼ਦੂਰਾਂ ਦੇ ਜਿਹੜੇ 4 ਕੋੜ ਬਣਾਉਂਦੇ ਆ ਜਿਨ੍ਹਾਂ ਚ ਉਹਨਾਂ ਦੀ ਦਿਹਾੜੀ 12 ਘੰਟੇ ਦੀ ਕਰਤੀ ਔਰ ਉਹਨਾਂ ਨੂੰ ਯੂਨੀਅਨ ਬਣਾਉਣ ਦਾ ਅਧਿਕਾਰ ਉਹਨਾਂ ਦਾ ਖਤਮ ਕਰ ਦਿੱਤਾ ਇਹ ਸਾਰਾ ਕੁਝ ਰੱਦ ਕਰਾਊਗਾ ਲੋਕਾਂ ਦਾ ਸਾਂਝਾ ਸੰਘਰਸ਼ ਜਿਹੜਾ ਉਹ ਸੰਯੁਕਤ ਕਿਸਾਨ ਮੋਰਚੇ ਦੀ ਗਵਾਹੀ ਛੱਡ ਕੇ ਟ੍ਰੇਲਾਂ ਟ੍ਰੇਨਾਂ ਦਾ ਰੁਕ ਕਿਉਂ ਕੀਤਾ ਕਿਸਾਨਾਂ ਨੇ ਕੀ ਕਾਰਨ ਦੇਖੋ ਜਿਹੜਾ ਸਾਡਾ 2020 ਦਾ ਅੰਦੋਲਨ ਸੀ ਉਹ ਦੇਸ਼ ਦੇ ਇਤਿਹਾਸ ਚ ਪਹਿਲੀ ਵਾਰ ਇੱਕ ਇਤਿਹਾਸਕ ਅੰਦੋਲਨ ਜਿਹੜਾ ਉਹ ਹੋਇਆ ਉਹ ਪਹਿਲੀ ਵਾਰ ਇਤਿਹਾਸਕ ਅੰਦੋਲਨ ਹੋਇਆ ਔਰ ਉਸ ਅੰਦੋਲਨ ਚ ਸਾਡਾ ਇੱਕ ਟਰੈਕਟਰਸ ਜਿਹੜਾ ਬਿੱਲੀ ਜਾਨ ਦਾ ਸੱਦਾ ਦੇ ਕੇ ਬਾਡਰਾਂ ਤੇ ਬਹਿਣ ਦਾ ਜਾਂ ਜਿੱਥੇ ਵੀ ਸਰਕਾਰ ਰੋਕੇ ਉਹ ਟਰੈਕਟਰ ਸਾਡਾ ਕੰਮ ਆ ਗਿਆ ਉਸ ਵੇਲੇ ਤੇ ਅਸੀਂ ਦਿੱਲੀ ਦੇ ਬਾਡਰਾਂ ਤੱਕ ਪਹੁੰਚ ਗਏ ਹਰ ਵਾਰੀ ਇਹੋ ਇਸੇ ਤਰ੍ਹਾਂ ਦਾ ਅੰਦੋਲਨ ਹੋਊਗਾ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਅੰਦੋਲਨ ਦੀਆਂ ਫਾਰਮਾਂ ਬਦਲਦੀਆਂ ਰਹਿਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ ਪਿਛਲਾ ਅੰਦੋਲਨ ਕਿਹੋ ਟੰਗਣਾ ਹੋਇਆ ਅਗਲਾ ਅੰਦੋਲਨ ਐਮਐਸਪੀ ਦੇ ਗਾਰੰਟੀ ਕਾਨੂੰਨ ਵਾਲਾ ਕਿਹੋ ਟੰਗਣਾ ਹੋਊਗਾ ਸੋ ਇੱਕੋ ਜਿਹਾ ਅੰਦੋਲਨ ਕਰਨ ਦੀ ਕੋਸ਼ਿਸ਼ ਕਰਦੇ ਰਹਿਣਾ ਉਹੀ ਪੈਟਰਨ ਦਿਰਾਉਣਾ ਕਿਉਂਕਿ ਸਰਕਾਰ ਵੀ ਉਹ ਪੈਟਰਨ ਨੂੰ ਵੇਖ ਚੁੱਕੀ ਹੈ ਸਾਡੇ ਨੂੰ ਵੀ ਉਸ ਪੈਟਰਨ ਨੇ ਅੰਦੋਲਨ ਦੇ ਨੇ ਕਿੰਨੀ ਮੁਸ਼ਕਲ ਜਿਹੜੀ ਉਹਨਾਂ ਹੱਥੇ ਖੜੀ ਕੀਤੀ ਇਹ ਕਰਕੇ ਉਹ ਪੈਟਰਨ ਦੁਬਾਰਾ ਨਹੀਂ ਸਰਕਾਰ ਬਣ ਦੇਣਾ ਚਾਹੁੰਦੀ ਤੇ ਸਾਡੇ ਕੋਲ ਲੜਨ ਦੇ ਹੋਰ بڑے ਫਾਰਮ ਨੇ ਕਿਸਾਨ ਜੇਲ੍ਹ ਪਰ ਅੰਦੋਲਨ ਸ਼ੁਰੂ ਕਰ ਸਕਦੇ ਆ ਕਿਸਾਨ ਪੈਦਲ ਯਾਤਰਾ ਸ਼ੁਰੂ ਕਰ ਸਕਦੇ ਆ ਜੇ ਸਾਨੂੰ ਬੱਸਾਂ ਰੇਲਾ ਰਹੀਂ ਜਾਣ ਜਾਣ ਦਾ ਸਾਡਾ ਅਧਿਕਾਰ ਆ ਤੇ ਅਸੀਂ ਉਦੋਂ ਰਹੀਂ ਜਾ ਕੇ ਦਿੱਲੀ ਚ ਅੰਦੋਲਨ ਕਰ ਸਕਦੇ ਆ ਜਰੂਰੀ ਥੋੜਾ ਵੀ ਟਰੈਕਟਰ ਟਰਾਲੀਆਂ ਨਹੀਂ ਇਹ ਅੰਦੋਲਨ ਕੀਤਾ ਜਾ ਸਕਦਾ ਟਿਕਟਾਂ ਨੀਤੀਆਂ ਜਾਰੀਆਂ ਕਿ ਬਿਨਾ ਟਿਕਟਾਂ ਕਿਸਾਨਾਂ ਨੇ ਦਿੱਲੀ ਬੰਦ ਨਹੀਂ ਇਹ ਅੰਦੋਲਨ ਜਿਹੜੇ ਆ ਟਿਕਟਾਂ ਲੈ ਕੇ ਬੁਕਿੰਗ ਕਰਾ ਕੇ ਅੰਦੋਲਨ ਨਹੀਂ ਹੁੰਦੇ ਅੰਦੋਲਨ ਲੋਕਾਂ ਦਾ ਹਾਰਡ ਹੁੰਦਾ ਉਹ ਇਹਨਾਂ ਫਾਰਮੈਲਟੀਆਂ ਜਿਹੜਾ ਉਹ ਨਹੀਂ ਪੈਂਦਾ ਧੰਨ